Chohla Sahib 'ਚ ਹੋਏ ਕ੍ਰਾਈਮ ਸੰਬੰਧੀ ਬਾਜ਼ਾਰ ਦੁਕਾਨਦਾਰਾਂ ਨੇ ਕੀਤਾ ਭਾਰੀ ਇਕੱਠ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਸਰਬਜੀਤ ਸਿੰਘ ਸਾਬੀ ਅਤੇ ਗੋਬਿੰਦ ਸਿੰਘ ਮਾਨ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਪਾਤਸ਼ਾਹੀ ਪੰਜਵੀਂ ਦੀਵਾਨ ਹਾਲ 'ਚ ਚੋਹਲਾ ਸਾਹਿਬ ਬਾਜ਼ਾਰ ਦੁਕਾਨਦਾਰਾਂ ਨੇ ਅਤੇ ਸਮਾਜ ਦੇ ਮੋਹਤਬਰਾਂ ਨੇ ਕੱਲ੍ਹ ਰੋਜ਼ ਜੋ ਗੈਂਗਸਟਰਾਂ ਵੱਲੋਂ ਚਲਾਈਆਂ ਗਈਆਂ ਦੁਕਾਨਦਾਰਾਂ ਤੇ ਗੋਲੀਆਂ ਭਵਿੱਖ ਵਿੱਚ ਰੋਕਣ ਸੰਬੰਧੀ ਕੀਤਾ ਭਾਰੀ ਇਕੱਠ। ਇਸ ਸਮੇਂ ਸਭਾ 'ਚ ਆਏ ਪੰਜਾਬ ਇਲਾਕੇ ਦੇ ਪੰਜਾਬ ਪੁਲਿਸ ਡੀਐਸਪੀ ਸਹਿਬਾਨ ਸਰਦਾਰ ਰਵੀ ਸ਼ੇਰ ਸਿੰਘ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਅੜਤਾਲੀ ਘੰਟਿਆਂ 'ਚ ਗੋਲੀ ਚਲਾਉਣ ਵਾਲੇ ਮੁਜਰਮਾਂ ਨੂੰ ਫੜਿਆ ਜਾਵੇਗਾ। ਬਾਜ਼ਾਰ ਦੇ ਇਸ ਭਾਰੀ ਇਕੱਠ 'ਚ ਲ- ਇਲਾਕੇ ਦੇ ਮੋਹਤਬਰਾਂ ਨੇ ਇਹ ਵੀ ਕਿਹਾ, ਜੇ ਅੜਤਾਲੀ ਘੰਟਿਆਂ 'ਚ ਮੁਜਰਮ ਨਾ ਫੜੇ ਗਏ, ਚੋਹਲਾ ਸਾਹਿਬ ਬਾਜ਼ਾਰ ਇਸੇ ਤਰ੍ਹਾਂ ਹੀ ਬੰਦ ਰਹੇਗਾ ਜਦ ਤੱਕ ਗੋਲੀਆਂ ਵੱਜਣ ਵਾਲੇ ਮਜ਼ਲੂਮਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਇਸ ਸਮੇਂ ਕੇਵਲ ਚੋਹਲਾ ਆਮ ਆਦਮੀ ਪਾਰਟੀ ਸਮਾਜ 'ਚੋਂ ਬੁਰਾਈਆਂ, ਗੈਂਗਸਟਰਾਂ, ਨਸ਼ਿਆਂ ਅਤੇ ਗੁੰਡਾਗਰਦੀ ਨੂੰ ਰੋਕਣ ਸੰਬੰਧੀ ਬਾਜ਼ਾਰ 'ਚ ਕੀਤਾ ਰੋਸ ਮੁਜ਼ਾਹਰਾ। ਚੋਹਲਾ ਸਾਹਿਬ ਦਾ ਇੱਕ ਹੋਰ ਨਿਹੰਗ ਸਿੰਘ ਨਸ਼ਾ ਰੋਕਣ ਸੰਬੰਧੀ ਆਪਣਾ ਦੱਸ ਰਿਹਾ ਦੁੱਖ ਅਤੇ ਰੋਸ ਮੁਜ਼ਾਹਰਾ ਕਰਦਿਆਂ ਚੋਹਲਾ ਸਾਹਿਬ ਦੀਆਂ ਵੱਖ-ਵੱਖ ਗਲੀਆਂ 'ਚੋਂ ਲੰਘਦੇ ਹੋਏ। ਇਸ ਸਮੇਂ ਇਕੱਠ 'ਚ ਆਏ ਡੀਐਸਪੀ ਸਹਿਬਾਨ ਚੋਹਲਾ ਸਾਹਿਬ ਦੇ ਪੱਤਰਕਾਰ ਭਾਈਚਾਰੇ ਨੂੰ ਸਵਾਲਾਂ ਦੇ ਜਵਾਬ ਦਿੰਦੇ ਹੋਏ ਅਤੇ ਚੋਹਲਾ ਸਾਹਿਬ ਪਵਨ ਕੁਮਾਰ ਦੇਵਗਨ ਸਿੰਘ ਬੀਜੇਪੀ ਇਲਾਕਾ ਅਧਿਕਾਰੀ ਵੀ ਅਤੇ ਵੱਖ-ਵੱਖ ਹੋਰ ਵੀ ਮੋਹਤਬਾਰ ਇਸ ਸੰਬੰਧੀ ਆਪਣੇ ਵਿਚਾਰ ਦੱਸਦੇ ਹੋਏ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ, ਸਰਦਾਰ ਕਾਰਜ ਸਿੰਘ ਬ੍ਰਹਮਪੁਰਾ, ਸਰਦਾਰ ਕੇਵਲ ਸਿੰਘ ਫੌਜੀ ਕਿਰਤੋਵਾਲ।
ਅੜਤਾਲੀ ਘੰਟੇ ਦਿੱਤੇ ਆ, ਜੇ ਆਪਾਂ ਨੂੰ ਨਿਆਂ ਨਹੀਂ ਮਿਲਦਾ ਤੇ ਆਪਾਂ ਰੋਡ ਜਾਮ ਕਰਨਾ। ਰੋਡ ਜਾਮ ਕਰਨ ਲਈ ਆਪਾਂ ਨੂੰ ਦਸ ਦਿਨ ਵੀ ਲੱਗ ਸਕਦੇ ਆ, ਮਹੀਨਾ ਵੀ ਲੱਗ ਸਕਦਾ ਵਾ, ਫਿਰ ਆਪਾਂ ਨੂੰ ਇਨਸਾਫ ਮਿਲਣਾ ਵਾ। ਇਹ ਨਾ ਹੋਵੇ ਉਹ ਵੀ ਨਹੀਂ ਸਾਨੂੰ ਨਹੀਂ ਮਤਲਬ ਕੋਈ ਵੀ ਅਸੀਂ ਉੱਠ ਕੇ ਜਾਣਾ, ਉੱਠ ਕੇ ਨਾ ਹੋਵੇ ਕੋਈ, ਤਾਂ ਹੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਦਬਾਅ ਹੇਠ ਆਊਗਾ, ਨਹੀਂ ਤੇ ਇਹਨਾਂ ਨੇ ਵੀ ਆਪਣੇ ਦਬਾਅ ਹੇਠ ਨਹੀਂ ਆਉਣਾ। ਦੇਖੋ ਤੁਹਾਡੇ ਸਾਹਮਣੇ ਚੋਹਲਾ ਸਾਹਿਬ ਅੱਜ ਤੋਂ ਬਾਅਦ ਬਾਜ਼ਾਰ ਘੁੰਮਾਂਗੇ, ਤੁਹਾਨੂੰ ਸਾਰਿਆਂ ਨੂੰ ਨੰਬਰ ਦੇ ਦਾਂਗੇ ਆਪਣੇ, ਇੱਕ ਦੋ ਨੰਬਰ ਜਿਹੜੇ ਹੈਗੇ ਆ। ਜੇ ਕੋਈ ਕਿਸੇ ਨੂੰ ਫਰੌਤੀ ਦੀ ਫੋਨ ਆਉਂਦਾ ਵਾ, ਉਹ ਨੰਬਰਾਂ ਤੇ ਸਾਨੂੰ ਕਾਲ ਕਰੋ। ਅਸੀਂ ਇਹ ਕਮੇਟੀ ਦੀ ਮੀਟਿੰਗ ਰੱਖਾਂਗੇ, ਫਿਰ ਅੱਗੇ ਕੀ ਅਸੀਂ ਕਰਨਾ ਵਿਚਾਰ ਕਰਨਾ, ਕਿੱਥੇ ਡੀਸੀ ਸਾਹਿਬ ਨੂੰ ਮਿਲਣਾ, ਐਸਐਸਪੀ ਸਾਹਿਬ ਨੂੰ ਮਿਲਣਾ ਜਾਂ ਐਸਐਚਓ ਸਾਹਿਬ ਨੂੰ, ਡੀਸੀ ਸਾਹਿਬ ਨੂੰ ਮਿਲਣਾ, ਉਹ ਕਮੇਟੀ ਮਿਲ ਕੇ।
ਚੇਤਾਵਨੀ ਦਿੱਤੀ ਜਾਂਦੀ ਆ ਕਿ ਅੱਜ ਤੋਂ ਬਾਅਦ ਜਿਹੜਾ ਵੀ ਕੋਈ ਵਿਅਕਤੀ ਨਸ਼ਾ ਵੇਚਦਾ ਫੜਿਆ ਗਿਆ, ਉਸ ਨੂੰ
ਜਿਹੜਾ ਬਾਹਮਣ ਆਇਆ ਸੀ, ਉਹ ਐਸਐਚਓ ਨੇ ਫੁੱਲ ਨਸ਼ਾ ਵਕਾਇਆ। ਅਜੇ ਵੀ ਮੇਰੇ ਤੋਂ ਬੰਦੇ ਗਵਾਹ ਵਾ, ਜਿਹੜੇ ਉਹਦੇ ਬੰਦੇ ਜਿਹੜੇ ਗੁੰਡਿਆਂ ਨੂੰ ਫੜਦੇ ਆ, ਪੈਸੇ ਵੱਖਰੇ ਲੈ ਲੈਂਦੇ ਆ। ਉਹਨਾਂ ਦੀ ਸਮੈਕ ਆਪਦੇ ਗੁੰਡੇ ਰੱਖੇ ਪੰਜ ਸੱਤ, ਉਹ ਵੇਚਦੇ ਇਹਨਾਂ ਦੀ। ਮੈਨੂੰ ਇਸੇ ਕਰਕੇ ਉਹਨਾਂ ਕੁੱਟਿਆ। ਪੁੱਛ ਕੇ ਪੁੱਛੋ, ਮਗਰ ਨਹੀਂ ਮੇਰੇ ਗਏ ਕੋਈ ਬੰ- ਪਿੰਡ ਦਾ ਬੰਦਾ ਕੋਈ ਵੀ ਮੇਰੇ ਮਗਰ ਨਹੀਂ ਗਿਆ। ਦੋ ਦਿਨ ਮੇਰੇ ਛਿੱਤਰ ਪੈਂਦੇ ਰਹੇ ਥਾਣੇ, ਕੋਈ ਮੇਰੇ ਮਗਰ ਗਿਆ ਤੇ ਫੇਰ ਮੇਰੇ ਮਗਰ ਲੱਗੋ, ਮੈਂ ਬੰਦ ਕਰਾਉ ਨਸ਼ਾ। ਇਹਨਾਂ ਕੀ ਬੰਦ ਕਰਾਉਣਾ ਨਸ਼ਾ? ਇਹ ਗੱਲਾਂ ਕਰਨ ਵਾਲੇ ਆ ਉਹਦੇ। ਪੁੱਛ, ਮੇਰੇ ਮਗਰ ਗਿਆ? ਦੋ ਦਿਨ ਛਿੱਤਰ ਮੈਨੂੰ ਪੈਂਦੇ ਰਹੇ ਥਾਣੇ, ਦੋ ਦਿਨ। ਬਾਬਾ ਜੀ
ਉਹਨਾਂ ਨਸ਼ਾ ਸਮਗਲਰਾਂ ਨੂੰ ਸਖਤ ਚੇਤਾਵਨੀ ਦਿੱਤੀ ਜਾਂਦੀ ਆ ਕਿ ਜਿਹੜਾ ਵੀ ਕੋਈ ਨਸ਼ਾ ਵੇਚਦਾ ਅੱਜ ਤੋਂ ਬਾਅਦ ਫੜਿਆ ਗਿਆ, ਉਸ ਨੂੰ ਅਤੇ ਉਹਦੇ ਸਾਰੇ ਪਰਿਵਾਰ ਨੂੰ ਪਿੰਡ ਵਿੱਚੋਂ ਬਾਹਰ ਕੱਢ ਦਿੱਤਾ ਜਾਏਗਾ ਅਤੇ ਦਸ ਸਾਲ ਦੀ ਉਸ ਨੂੰ ਸਜ਼ਾ ਦਿੱਤੀ ਜਾਊਗੀ। ਉਹ ਸਾਲ ਦਾ ਨਸ਼ਾ ਇਸ ਤੋਂ ਬਾਅਦ ਜੇ ਸਾਨੂੰ ਕੋਈ ਨਸ਼ਾ ਵੇਚਦਾ ਟੱਕਰਿਆ ਤੇ ਉਹਨੂੰ ਜੇਲ੍ਹ ਛੱਡ ਕੇ ਆਵਾਂਗੇ ਅਤੇ ਮਤਾ ਪਾ ਕੇ ਪੰਚਾਇਤ ਵੱਲੋਂ ਚੋਹਲਾ ਸਾਹਿਬ ਦੇ ਵਿੱਚੋਂ ਉਸ ਨੂੰ ਅਤੇ ਉਹਦੇ ਸਾਰੇ ਪਰਿਵਾਰ ਨੂੰ ਬਾਹਰ ਕੱਢ ਕੇ ਆਵਾਂਗੇ। ਸਾਵਧਾਨ ਹੋ ਜਾਓ, ਸਖਤ ਚੇਤਾਵਨੀ ਆ ਸਮੂਹ ਚੋਹਲਾ ਸਾਹਿਬ ਨਗਰ ਵੱਲੋਂ। ਚੋਹਲਾ ਸਾਹਿਬ ਦੀ ਸਮੂਹ ਕਮੇਟੀ, ਸਮੂਹ ਬਾਜ਼ਾਰ, ਸਮੂਹ ਸੰਗਤ ਵੱਲੋਂ ਉਹਨਾਂ ਨਸ਼ਾ ਸਮਗਲਰਾਂ ਨੂੰ ਸਖਤ ਚੇਤਾਵਨੀ ਦਿੱਤੀ ਜਾਂਦੀ ਆ, ਜਿਹੜਾ ਵੀ ਕੋਈ ਨਸ਼ਾ ਵੇਚਦਾ ਉਹਨੂੰ ਦਸ ਸਾਲ ਦੀ ਸਜ਼ਾ। ਚੋਹਲਾ
ਮੁਰਦਾਬਾਦ, ਮੁਰਦਾਬਾਦ, ਨਸ਼ਾ ਵੇਚਣਾ ਜਿੰਦਾਬਾਦ।
ਵੀ ਅਨਸਰ ਫਿਰਦੇ ਨੇ ਵਿਦਆਊਟ ਨੰਬਰ, ਮੂੰਹ ਬੰਨ੍ਹ ਕੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਸਾਰੇ ਚੋਹਲਾ ਸਾਹਿਬ ਦੇ ਜਿਹੜੇ ਦੁਕਾਨਦਾਰ ਮੱਖੂ ਨੇ, ਉਹਨਾਂ ਨੂੰ ਆਪਾਂ ਯਕੀਨ ਦਵਾਇਆ। ਯਕੀਨ ਦਵਾ ਕੇ ਇਹ ਇਹਨਾਂ ਨੇ ਫੈਸਲਾ ਕੀਤਾ, ਆਪਣੀ ਗਿਆਰਾਂ ਮੈਂਬਰੀ ਕਮੇਟੀ ਬਣਾਉਣ ਲੱਗੇ ਨੇ। ਉਹ ਕਮੇਟੀ ਸਾਨੂੰ ਸਹਿਯੋਗ ਕਰੂਗੀ ਸਿਕਿਉਰਿਟੀ ਦੇ ਕੰਮ। ਸਿਕਿਉਰਿਟੀ ਦੇ ਵਾਸਤੇ ਵੀ ਆਪਣੀ ਇਹ ਪ੍ਰਾਈਵੇਟ ਸਿਕਿਉਰਿਟੀ ਨਾਲ ਗੱਲ ਕਰਕੇ ਬੰਦੇ ਰੱਖਣ ਲੱਗੇ ਨੇ, ਉਹਨਾਂ ਨੂੰ ਆਪਾਂ ਸਹਿਯੋਗ ਦੇਵਾਂਗੇ।
ਕੀ ਵਿਸ਼ਵਾਸ ਦਵਾਇਆ ਸਰ ਵੀ ਕਿੰਨੇ ਚਿਰ ਦੇ ਵਿੱਚ ਆਪਾਂ
ਵਿਸ਼ਵਾਸ ਆਪਾਂ ਇਹਨੂੰ ਜਲਦੀ ਤੋਂ ਜਲਦੀ ਇਹਨੂੰ ਟ੍ਰੇਸ ਕਰਾਂਗੇ। ਆਪਾਂ ਇਹਨਾਂ ਨੂੰ ਬੇਨਤੀ ਕੀਤੀ ਹੈ ਵੀ ਇੱਕ ਵਜੇ ਆਪਣੀਆਂ ਦੁਕਾਨਾਂ ਖੋਲ੍ਹ ਲਓ, ਅਸੀਂ ਸੀਸੀਟੀਵੀ ਚੈੱਕ ਕਰਨੇ ਆ, ਅਸੀਂ ਲੋਕਾਂ ਕੋਲ ਪੁੱਛਗਿੱਛ ਕਰਨੀ ਆ, ਕਿਸੇ ਵੇਲੇ ਕੋਈ ਤਾਜ਼ੀ ਵਾਰਦਾਤ ਹੋ ਜਾਵੇ ਤੇ ਕੱਲ੍ਹ ਸਾਨੂੰ ਕਿਸੇ ਨੇ ਕੋਈ ਡਿਟੇਲ ਦੱਸੀ ਨਹੀਂ ਆ।
ਕੁਛ ਕਹਿ
ਹੋ ਸਕਦਾ ਜਦੋਂ ਜਿਉਂ-ਜਿਉਂ ਟਾਈਮ ਲੰਘਦਾ ਜਾਂਦਾ, ਸਾਨੂੰ ਕੋਈ ਜਾਣਕਾਰੀ ਜ਼ਿਆਦਾ ਮਿਲਦੀ ਜਾਵੇ।
ਕੋਈ ਦੁਕਾਨ ਦੁਕਾਨਦਾਰਾਂ ਵੱਲੋਂ ਵੀ ਕੋਈ ਅਲਟੀਮੇਟਮ ਤੁਹਾਨੂੰ ਦਿੱਤਾ ਗਿਆ ਵੀ ਜੇਕਰ ਅਠਤਾਲੀ ਘੰਟੇ ਦੇ ਵਿੱਚ ਵਿੱਚ ਜੇ?
ਹਾਂਜੀ, ਉਹਨਾਂ ਨੇ ਕਿਹਾ ਅਠਤਾਲੀ ਘੰਟੇ ਦੇ ਵਿੱਚ ਵਿੱਚ ਟ੍ਰੇਸ ਨਾ ਕੀਤਾ ਤੇ ਅਗਲਾ ਪ੍ਰੋਗਰਾਮ ਹੀ ਲਿਖਾਂਗੇ, ਪਰ ਸਾਨੂੰ ਵਿਸ਼ਵਾਸ ਆ ਕਿ ਆਪਾਂ ਟ੍ਰੇਸ ਕਰ ਲਾਂਗੇ।
ਠੀਕ, ਧੰਨਵਾਦ।
ਸਰ, ਇੱਕ ਨਾ ਲੋਕਾਂ ਦੇ ਧਮਕੀਆਂ ਨੇ, ਅਸੀਂ ਜਿੰਨੇ ਦਰਖਾਸਤਾਂ ਦਿੰਦੇ ਆ, ਪੁਲਿਸ ਤੋਂ ਪਹੁੰਚ ਕਰਦੇ ਆ, ਪਰ ਕੋਈ ਕਾਰਵਾਈ ਨਹੀਂ ਹੁੰਦੀ।
ਨਹੀਂ, ਬਿਲਕੁਲ ਜੀ, ਕਾਰਵਾਈ ਹੁੰਦੀ ਆ। ਕਈਆਂ ਕੇਸਾਂ 'ਚ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ, ਆਪਾਂ ਬੰਦੇ ਕਾਬੂ ਵੀ ਕੀਤੇ ਨੇ, ਪੈਸੇ ਲੈਣ ਆਏ, ਉਹਨਾਂ ਨੂੰ ਜੇਲ੍ਹ 'ਚ ਵੀ ਭੇਜਿਆ, ਟਰੇਸ ਵੀ ਕੀਤੇ ਨੇ।
ਪਰ ਜਿਹੜੇ ਇੰਟਰਨੈਸ਼ਨਲ ਨੰਬਰ ਆ ਜਾਂਦੇ ਨੇ, ਉਹਨਾਂ ਤੇ ਸਾਨੂੰ ਥੋੜ੍ਹੀ ਟੈਕਨੀਕਲੀ ਦਿੱਕਤ ਆ ਜਾਂਦੀ ਹੈ।
ਉਹ ਸਗੋਂ ਨਾ ਉਲਟਾ ਚੱਕਰ ਪੈ ਜਾਂਦਾ, ਜੇ ਕੋਈ ਪੁਲਿਸ ਨੂੰ ਦਰਖਾਸਤ ਦਿੰਦਾ ਨਾ, ਉਹ ਬੰਦਾ ਆਪ ਹਰਾਸਮੈਂਟ ਹੁੰਦਾ ਹੈ।
ਨਹੀਂ, ਇੱਥੇ ਲੋਕਲ ਲੋਕਾਂ ਦਾ ਇਹ ਹੈਗਾ ਵੀ ਜੇ ਲੋ-
ਮਤਲਬ ਅਸੀਂ ਬਹੁਤ ਸਾਰੇ ਕੇਸ ਵੇਖੇ ਚੋਹਲਾ ਸਾਹਿਬ ਨਾਲ ਸੰਬੰਧਿਤ, ਤੇ ਉਹ ਮਤਲਬ ਤੁਹਾਡੇ ਪੁਲਿਸ ਮੁਲਾਜ਼ਮ ਜਾ ਕੇ ਪੈਸੇ ਪੂਸੇ ਲੈ ਲੈਂਦੇ ਕੋਈ ਕਿਸ ਤਰ੍ਹਾਂ।
ਕਿੱਦਾਂ ਦੀ ਹਰਾਸਮੈਂਟ ਹੁੰਦੀ ਹੈ ਉਹਨਾਂ ਨੂੰ, ਕਿਵੇਂ ਦੀ ਹਰਾਸਮੈਂਟ?
ਹਾਂਜੀ, ਮਤਲਬ ਉਹ ਜੇ ਕੋਈ ਦਰਖਾਸਤ ਦਿੰਦਾ ਤੇ ਕੋਈ ਆਨਾ ਕਾਨੀ ਨਹੀਂ ਸਗੋਂ ਕਰਦੇ, ਉਹ ਸਗੋਂ ਉਹਨੂੰ ਹੀ ਖਰਾਬ ਖਰਾਬ ਕਰਦੇ।
ਵੇਖੋ ਜੀ, ਮੇਰਾ ਨੰਬਰ ਮੈਂ ਡਿਸ ਮੇਰਾ ਸਤਾਨਵੇਂ ਅੱਠ ਹਜ਼ਾਰ ਤੇਤੀ ਚੌਂਤੀ ਮੇਰਾ ਨੰਬਰ ਆ। ਮੇਰੀ ਡਿਵੀਜ਼ਨ ਦੇ ਵਿੱਚ ਵੀ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਹੈ, ਕੋਈ ਧਮਕੀ ਦੀ ਜਾਂ ਕੋਈ ਥਾਣੇਦਾਰ ਜਾਂ ਕੋਈ ਥਾਣੇ ਵਾਲਾ ਗੱਲ ਨਹੀਂ ਸੁਣਦਾ, ਸਿੱਧੀ ਮੇਰੇ ਨਾਲ ਗੱਲ ਕਰਨੀ। ਮੈਂ ਵਿਸ਼ਵਾਸ ਦਿਵਾਉਣਾ, ਜਿਹੜਾ ਸ਼ਿਕਾਰ ਹੋਏਗਾ, ਵਿਕਟਮ ਹੋਏਗਾ, ਉਹ ਉਹਨੂੰ ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ, ਕਾਨੂੰਨ ਦੇ ਕਾਨੂੰਨ ਦੇ ਅਨੁਸਾਰ ਉਹਦੀ ਪੂਰੀ ਮਦਦ ਕਰਾਂਗੇ।
ਸਰ ਦੁਬਾਰਾ ਬੋਲਿਓ ਨੰਬਰ, ਦੁਬਾਰਾ ਬੋਲਿਓ। ਚਲੋ ਬੋਲ ਦਿਓ। ਠੀਕ ਹੈ, ਧੰਨਵਾਦ। ਚਲੋ ਠੀਕ, thank you sir.
ਮੇਰਾ ਨੰਬਰ ਮੇਰਾ ਨੌਂ ਸੱਤ ਅੱਠ ਜ਼ੀਰੋ ਜ਼ੀਰੋ ਤਿੰਨ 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 ਚਾਰ, ਸਤਾਨਵੇਂ ਅੱਠ ਹਜ਼ਾਰ ਤੇਤੀ ਚੌਂਤੀ
ਦੁਬਾਰਾ ਸਰ। ਖੋਲੋ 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 ਖੋਲੋ। ਸਤਾਨਵੇਂ ਸਤਾਨਵੇਂ ਅੱਠ ਹਜ਼ਾਰ।
ਤੇਤੀ ਚੌਂਤੀ।
ਅਮਨ ਕੁਮਾਰ ਦੇਵਗਨ ਜੀ, ਮੈਂ ਪੱਤਰਕਾਰ ਜਸਵੀਰ ਸਿੰਘ। ਕੱਲ੍ਹ ਦਾ ਚੋਹਲਾ ਸਾਹਿਬ 'ਚ ਬੜਾ ਲੋਕਾਂ ਨੂੰ ਦਹਿਸ਼ਤ ਬਣੀ ਹੋਈ ਹੈ, ਗੋਲੀ ਚੱਲੀ ਹੈ। ਅੱਜ ਇਕੱਠ ਹੋਇਆ ਸੰਗਤਾਂ ਦਾ, ਇਹ ਚੋਹਲਾ ਸਾਹਿਬ ਸਾਰੇ ਦਾ ਬਾਜ਼ਾਰ ਦਾ ਅਤੇ ਅਫਸਰ ਸਾਹਿਬਾਨ ਵੀ ਆਏ ਨੇ। ਆਪਣੇ ਨੂੰ ਦੱਸਣਾ ਚਾਹੋ ਕਿ ਇਹ ਸਮਾਜ ਵਿੱਚ ਕਿਵੇਂ ਵਿਚਾਰ ਤੁਸੀਂ ਅੱਜ ਕਿਵੇਂ ਕੀਤੀ ਹੈ ਕਿ ਇਹ ਗੁੰਡਾਗਰਦੀ ਰੋਕਣ ਲਈ ਇਹ ਗੋਲੀ ਚੱਲ ਰਹੀ ਹੈ, ਜੇ ਚੋਹਲਾ ਸਾਹਿਬ 'ਚ ਬਾਰ-ਬਾਰ ਫਿਰੌਤੀਆਂ ਮੰਗੀਆਂ ਜਾ ਰਹੀਆਂ, ਇਹਦੇ ਬਾਰੇ ਕਿਵੇਂ ਵਿਚਾਰ ਹੋਈ ਚੋਹਲਾ ਸਾਹਿਬ ਸਾਰੇ ਦੀ?
ਵਿਚਾਰ ਇਸ ਤਰ੍ਹਾਂ ਵਾ ਜੀ, ਜਿਸ ਤਰ੍ਹਾਂ ਚੋਹਲੇ ਦੇ ਬਾਜ਼ਾਰ ਦੇ ਵਿੱਚ ਲਗਾਤਾਰ ਫਿਰੌਤੀਆਂ ਦੀ ਮੰਗ ਕੀਤੀ ਜਾ ਰਹੀ। ਮੈਂ ਭਾਰਤੀ ਜਨਤਾ ਪਾਰਟੀ ਤੋਂ ਪਵਨ ਕੁਮਾਰ ਦੇਵਗਨ, ਮੰਡਲ ਪ੍ਰਧਾਨ। ਅਸੀਂ ਸਾਰਿਆਂ ਨੇ ਬਾਜ਼ਾਰ ਨੂੰ ਸਾਰੀਆਂ ਪਾਰਟੀਆਂ ਨੇ ਤਹੱਈਆ ਕੀਤਾ, ਸਾਰੇ ਪਾਰਟੀਆਂ ਦੇ ਨੁਮਾਇੰਦੇ ਤੇ ਇਕੱਠੇ ਹੋਏ ਆ ਤੇ ਸਾਰੇ ਪਾਰਟੀਆਂ ਦੇ ਨੁਮਾਇੰਦਿਆਂ ਨੇ ਇਕੱਠੇ ਹੋ ਕੇ ਤਹੱਈਆ ਕੀਤਾ ਵਾ ਕਿ ਜਿਹੜੇ ਸ਼ਰਾਰਤੀ ਅਨਸਰ ਸਾਡੇ ਪਿੰਡ ਦੇ ਲੋਕਾਂ ਨੂੰ ਫਿਰੌਤੀਆਂ ਮੰਗ ਕੇ ਫੋਨ ਲਾ ਕੇ ਤੇ ਬਾਰ-ਬਾਰ ਜਿਹੜਾ ਵਾ ਲੋਕਾਂ ਨੂੰ ਸਤਾ ਰਿਹਾ ਆ, ਤੰਗ ਪਰੇਸ਼ਾਨ ਕਰ ਰਿਹਾ, ਉਹਦੇ ਲਈ ਪਹਿਲਾਂ ਵੀ ਪ੍ਰਸ਼ਾਸਨ ਨਾਲ ਗੱਲ ਹੋਈ ਸੀ। ਇਹ ਜਿਹੜੇ ਬੰਦੇ ਨਾਲ ਅੱਜ ਇਹ ਮਿਸ ਹੈਪਨਿੰਗ ਹੋਈ ਆ, ਟ੍ਰੈਜਡੀ ਵਾਪਰੀ ਆ, ਪ੍ਰੀਤ ਸਿੰਘ, ਗੁਰਜਿੰਦਰ ਸਿੰਘ ਨਾਂ ਇਹਦਾ, ਵੈਸੇ ਪ੍ਰੀਤ ਟੈਲੀਕਾਮ ਦੇ ਨਾਂ ਤੇ ਆਪਣਾ ਕੰਮ ਕਰਦਾ। ਇਹਦੇ ਇਹ ਜਿਹੜਾ ਕੰਮ ਹੋਇਆ ਵਾ, ਇਹ ਕਾਂਡ ਹੋਇਆ ਵਾ, ਇਸ ਤੋਂ ਪਹਿਲਾਂ ਅਸੀਂ ਪਹਿਲਾਂ ਇੱਕ ਦਿਨ ਐਸਐਸਪੀ ਸਾਹਿਬ ਨੂੰ, ਐਸਪੀਡੀ ਤੇ ਆਪਣਾ ਜਿਹੜੇ ਸੀਏ ਸਟਾਫ ਦੇ ਸਟਾਫ ਦੇ ਇੰਚਾਰਜ ਨੇ ਉਹਨਾਂ ਨੂੰ ਆਪਣੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਜੀ ਨਾਲ ਜਾ ਕੇ ਮਿਲੇ ਹਾਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਜੀ ਵੀ ਇਹੋ ਜਿਹੀ ਕੋਈ ਮੰਦਭਾਗੀ ਘਟਨਾ ਨਹੀਂ ਘਟਣ ਦਿੱਤੀ ਜਾਊਗੀ। ਉਸ ਤੋਂ ਬਾਅਦ ਅਸੀਂ ਚੋਹਲਾ ਸਾਹਿਬ ਐਸਐਚਓ ਰਾਜਕੁਮਾਰ ਜੀ ਨੂੰ ਵੀ ਮਿਲੇ ਹਾਂ, ਇਹਨਾਂ ਨਾਲ ਵੀ ਗੱਲ ਕੀਤੀ ਗਈ, ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਸੀ। ਉਸ ਤੋਂ ਬਾਅਦ ਲਾਸਟ ਟਾਈਮ ਤੇ ਅਸੀਂ ਡੀਸੀ ਸਾਹਿਬ ਆਪਣੇ ਜ਼ਿਲ੍ਹੇ ਦੇ ਨੇ ਜਿਹੜੇ, ਉਹਨਾਂ ਦੇ ਨਾਲ ਵੀ ਦਫ਼ਤਰ ਦੇ ਵਿੱਚ ਇਸੇ ਤਰ੍ਹਾਂ ਬਿਠਾ ਕੇ ਇਹਨਾਂ ਨੂੰ ਨਾਲ ਲੈ ਕੇ ਗਿਆ, ਉੱਥੇ ਬੈਠ ਕੇ ਗੱਲ ਹੋਈ। ਉਹਨਾਂ ਨੇ ਇੱਕ ਘੰਟਾ ਸਾਡੇ ਨਾਲ ਗੱਲਬਾਤ ਵੀ ਕੀਤੀ ਤੇ ਆਸ਼ਵਾਸਨ ਵੀ ਦਵਾਇਆ ਵੀ ਇਹੋ ਜਿਹੀ ਮੰਦਭਾਗੀ ਘਟਨਾ ਜਿਹੜੀ ਚੋਹਲੇ ਦੇ ਵਿੱਚ ਨਹੀਂ ਹੋਣ ਦਿੱਤੀ ਜਾਊਗੀ। ਪਰ ਉਹਦੇ ਬਾਵਜੂਦ ਵੀ ਜੇ ਇਹੋ ਜਿਹੀ ਮੰਦਭਾਗੀ ਘਟਨਾ ਘਟਦੀ ਹੈ, ਇਹਦੇ ਵਿੱਚ ਮੈਂ ਕਹਿੰਦਾ ਵਾਂ ਕਿ ਪੰਜਾਬ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਫੇਲੀਅਰ।
ਆਪ ਚਾਹੁੰਦੇ ਹੋ ਪੰਜਾਬ ਸਰਕਾਰ ਨਹੀਂ ਉਹ ਕਰੇ ਜੋ ਪਬਲਿਕ ਨੂੰ ਸਹੂਲਤਾਂ ਚਾਹੀਦੀਆਂ, ਤੇ ਪੁਲਿਸ ਪ੍ਰਸ਼ਾਸਨ ਵੀ ਲਾਪਰਵਾਹੀ ਕਰ ਰਿਹਾ ਜਿੱਥੇ ਇਹ ਗੁੰਡਾਗਰਦੀ ਸ਼ਰੇਆਮ ਚੱਲ ਰਹੀ ਹੈ।
ਦੇਖੋ ਜੀ, ਦੇਖੋ ਜੀ, ਲਾਅ ਐਂਡ ਆਰਡਰ ਮੇਨਟੇਨ ਕਰਨਾ ਪੰਜਾਬ ਗਵਰਨਮੈਂਟ ਦੀ ਪ੍ਰਾਇਓਰਟੀ ਹੈ, ਪਰ ਜਿਸ ਹਿਸਾਬ ਨਾਲ ਇਹ ਸਭ ਕੁਝ ਹੋ ਰਿਹਾ, ਮੈਨੂੰ ਨਹੀਂ ਲੱਗਦਾ ਪਿਆ ਕਿ ਸਰਕਾਰ ਵੱਲੋਂ ਕੋਈ ਵਧੀਆ ਕਦਮ ਉਠਾਏ ਗਏ ਆ। ਅੱਜ ਸਿੱਧੂ ਮੂਸੇਵਾਲੇ ਨੂੰ ਮਰੇ ਹੋਏ ਨੂੰ ਅੱਜ ਤੋਂ ਦੋ ਸਾਲ ਤੋਂ ਉੱਪਰ ਹੋ ਚੁੱਕੇ ਨੇ, ਅਜੇ ਤੱਕ ਤੇ ਉਹਦਾ ਕੁਝ ਨਹੀਂ ਲੱਭਾ, ਤੇ ਇੱਕ ਉਹ ਸਟਾਰ ਬੰਦਾ ਸੀ, ਉਹਦੇ ਬਾਰੇ ਨਹੀਂ ਕੁਝ ਪਤਾ ਲੱਗ ਸਕਿਆ। ਤੇ ਅਸੀਂ ਤੇ ਛੋਟੇ ਛੋਟੇ ਦੁਕਾਨਦਾਰ ਆ ਪਿੰਡ ਦੇ ਵਿੱਚ, ਸਾਡੇ ਬਾਰੇ ਕੀ ਹੋਊਗਾ?
ਮੈਂ ਆਖਰੀ ਵਿਚਾਰ ਤੁਹਾਨੂੰ ਕਰਨਾ ਚਾਹੁੰਦਾ, ਅੱਜ ਜੋ ਇਕੱਠ ਹੋਇਆ, ਆਪ ਚੋਹਲਾ ਸਾਹਿਬ ਦੇ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦੇ, ਏਕਤਾ ਬਣਾ ਲਓ, ਇੱਕ ਮੁੱਠ ਹੋ ਜਾਓ, ਜੇ ਗੁੰਡਾਗਰਦੀ ਨੂੰ ਰੋਕਣਾ ਤੇ ਪੁਲਿਸ ਤੋਂ ਕੰਮ ਲੈਣਾ ਹੈ ਤਾਂ ਆਪ ਇਹੀ ਅੱਜ ਵਿਚਾਰ ਬਣੇ।
ਦੇਖੋ ਜੀ, ਸਾਡੀ ਉਹਨਾਂ ਬੰਦਿਆਂ ਨੂੰ ਵੀ ਬੇਨਤੀ ਆ ਜਿਹੜੇ ਸਾਡੇ ਲੋਕਲ ਲੋਕਾਂ ਨੂੰ ਫਿਰੌਤੀਆਂ ਲਈ ਫੋਨ ਕਰ ਕਰਕੇ ਸਤਾ ਰਹੇ ਆ। ਦੇਖੋ, ਸਾਡੇ ਲੋਕਾਂ ਕੋਲ ਇੰਨੇ ਪੈਸੇ ਨਹੀਂ ਹੈਗੇ, ਸਾਡੇ ਲੋਕ ਆਪਣਾ ਜੀਵਨ ਜਾਪਨ ਬੜੇ ਔਖੇ ਹੋ ਕੇ ਕਰ ਰਹੇ ਆ। ਸਾਡੀ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਆ ਕਿ ਇਹ ਲੋਕ ਪਰਿਵਾਰਾਂ ਵਾਲੇ ਨੇ, ਇਹ ਬੱਚਿਆਂ ਵਾਲੇ ਨੇ, ਇਹਨਾਂ ਨੂੰ ਡਰਾ ਧਮਕਾ ਕੇ ਤੁਸੀਂ ਇਹਨਾਂ ਨੂੰ ਇਸ ਦੁਨੀਆ ਤੋਂ ਖਤਮ ਨਾ ਕਰੋ। ਲੋਕ ਸਹਿਮੇ ਹੋਏ ਆ। ਤੇ ਸਾਡੀ ਹੱਥ ਜੋੜ ਕੇ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਸਾਰੇ ਨਗਰ ਨੇ ਅੱਜ ਇਹ ਤਹੱਈਆ ਕੀਤਾ ਵਾ ਕਿ ਪ੍ਰਸ਼ਾਸਨ ਨੂੰ ਅੱਜ ਪ੍ਰਸ਼ਾਸਨ ਨੇ ਵੀ ਸਾਨੂੰ ਯਕੀਨ ਦਿਖਾਇਆ ਦਵਾਇਆ ਵਾ ਵੀ ਅਠਤਾਲੀ ਘੰਟੇ ਦੇ ਵਿੱਚ ਵਿੱਚ ਅਸੀਂ ਇਹਦੇ ਉੱਤੇ ਕਾਰਵਾਈ ਕਰਾਂਗੇ, ਤੇ ਜਿਨ੍ਹਾਂ ਬੰਦਿਆਂ ਨੇ ਇਹੋ ਜਿਹੀ ਮੰਦਭਾਗੀ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਟਰੇਸ ਕਰਕੇ ਫੜ ਕੇ ਉਹਨਾਂ ਨੂੰ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਤੇ ਬਾਕੀ ਦੇਖਦੇ ਹਾਂ ਜੀ ਅਠਤਾਲੀ ਘੰਟੇ ਤੋਂ ਬਾਅਦ ਕੀ ਹੁੰਦਾ।
ਆਪ ਬਾਰ ਬਾਰ ਮੈਂ ਇਹੀ ਕਰਾਂਗਾ, ਜੋ ਏਕਤਾ ਹੈ ਉਹੀ ਪਾਵਰ ਬਣੇਗੀ। ਜੋ ਏਕਤਾ ਚੋਹਲਾ ਸਾਹਿਬ ਦੀ ਇਲਾਕੇ ਦੀ, ਉਹ ਸਾਰੇ ਇਕੱਠੇ ਹੋ ਕੇ ਇਹ ਬੁਰਾਈ ਨੂੰ ਰੋਕਣਗੇ ਤਾਂ ਫਿਰ ਹੀ ਗੱਲ ਬਣੇਗੀ। ਆਪ ਜੀ ਇਹੀ ਕਹਿਣਾ ਚਾਹੁੰਦੇ?
ਬਿਲਕੁਲ। ਦੇਖੋ ਜੀ, ਅੱਜ ਤੁਸੀਂ ਵੇਖਿਆ ਵਾ ਵੀ ਸਾਰੇ ਹੀ ਪਾਰਟੀਆਂ ਦੇ ਜਿਹੜੇ ਜ਼ਿੰਮੇਵਾਰ ਨੁਮਾਇੰਦੇ ਨੇ, ਉਹ ਸਾਰੇ ਹੀ ਇੱਥੇ ਹਾਜ਼ਰ ਹੋਏ ਸੀ। ਸਾਰਿਆਂ ਨੇ ਇੱਕ ਝੰਡੇ ਥੱਲੇ ਇੱਕ ਹੀ ਜਗ੍ਹਾ ਤੇ ਬੈਠ ਕੇ, ਮਹਾਰਾਜ ਪੰਜਵੀਂ ਪਾਤਸ਼ਾਹੀ ਦਾ ਇਹ ਸਥਾਨ ਆ ਜਿੱਥੇ ਮਹਾਰਾਜ ਪੰਜਵੀਂ ਪਾਤਸ਼ਾਹੀ ਪਾਤਸ਼ਾਹੀ ਆਏ ਸੀ, ਇਸ ਜਗ੍ਹਾ ਦੇ ਉੱਤੇ ਸਹੁੰ ਖਾਧੀ ਆ ਕਿ ਅਸੀਂ ਬਿਨਾਂ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਹੀ ਬੰਦੇ ਬਾਜ਼ਾਰ ਦਾ ਸਾਥ ਦੇਵਾਂਗੇ ਤੇ ਬਾਜ਼ਾਰ ਏਕਾ ਕਰਕੇ ਚੱਲੂਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਊਗੀ ਲੋਕਲ ਲੋਕਾਂ ਵੱਲੋਂ ਵੀ, ਤੇ ਪ੍ਰਸ਼ਾਸਨ ਤੇ ਵੀ ਦਬਾਅ ਬਣਵਾ ਕੇ ਇਹਨੂੰ ਨੱਥ ਪਾਉਣ ਦੀ ਕੋਸ਼ਿਸ਼।
ਬਾਜ਼ਾਰ ਨੂੰ ਭਲਾ ਦੇਣ ਲਈ, ਨਗਰ ਨੂੰ ਭਲਾ ਦੇਣ ਲਈ ਆਹ ਪਾਰਟੀਆਂ ਅਤੇ ਨਗਰ ਨਿਵਾਸੀ, ਬਾਜ਼ਾਰ ਵਾਸੀ ਸਾਰੇ ਹੀ ਅੱਜ ਇਕੱਠੇ ਹੋ ਕੇ ਇਹ ਵਿਚਾਰ ਕੀਤੀ ਹੈ ਕਿ ਸਾਡਾ ਭਲਾ ਤਾਂ ਹੀ ਆ ਜੇ ਅਸੀਂ ਏਕਤਾ ਵਿੱਚ ਰਹਿ ਕੇ ਲੋਕਾਂ ਦਾ ਭਲਾ ਕਰਾਂਗੇ।
ਬਿਲਕੁਲ ਭਲਾ ਕੀਤਾ।
ਅੱਛਾ ਜੀ ਅਮਨ ਕੁਮਾਰ ਜੀ, ਆਪ ਜੀ ਨੇ ਸਾਡੇ ਨਾਲ ਵਿਚਾਰ ਤੇ ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ।
ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ ਸਿੰਘਾ ਟੀਵੀ ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਿਰਾਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।